ਲੰਗਰ ਖਾਣ ਤੋਂ ਬਾਅਦ ਤੀਹ ਤੋਂ ਚਾਲੀ ਲੋਕ ਬਿਮਾਰ ਹੋ ਗਏ ਨੇ, ਉਹਨਾਂ ਦੀ ਸਿਹਤ ਵਿਗੜ ਗਈ ਹੈ। ਲੁਧਿਆਣਾ ਤੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਗਜਰੇਲਾ ਖਾਣ ਦੇ ਕੁਝ ਦੇਰ ਬਾਅਦ ਹੀ ਲੋਕਾਂ ਨੂੰ ਉਲਟੀਆਂ ਤੇ ਦਸਤ ਲੱਗ ਗਏ, ਨਾਲ ਹੀ ਉਹਨਾਂ ਨੂੰ ਚੱਕਰ ਵੀ ਆਉਣ ਲੱਗੇ, ਜਿਨ੍ਹਾਂ ਨੂੰ ਕਿ ਹੁਣ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦਰਅਸਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਇਆਲੀ ਕਲਾਂ ਦੇ ਵਿੱਚ ਸਥਿਤ ਗੁਰਦੁਆਰਾ ਸ਼੍ਰੀ ਥੜਾ ਸਾਹਿਬ ਦੇ ਵਿੱਚ ਮਾਘੀ ਮੌਕੇ ਵਿਸ਼ੇਸ਼ ਪ੍ਰੋਗਰਾਮ ਜਿਹੜਾ ਉਹ ਕਰਵਾਇਆ ਗਿਆ। ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਸੰਗਤ ਸੀਗੀ ਉਹ ਪਹੁੰਚੀ ਸੀਗੀ। ਤਾਂ ਇੱਥੇ ਪ੍ਰਸ਼ਾਦ ਜਿਹੜਾ ਵੰਡਿਆ ਗਿਆ, ਗਜਰੇਲੇ ਦਾ ਪ੍ਰਸ਼ਾਦ ਇੱਥੇ ਵੰਡਿਆ ਜਾਂਦਾ ਹੈ, ਜਿਸ ਤੋਂ ਬਾਅਦ ਇਸ ਪ੍ਰਸ਼ਾਦ ਨੂੰ ਖਾਣ ਤੋਂ ਬਾਅਦ, ਇਸ ਗਜਰੇਲੇ ਨੂੰ ਖਾਣ ਤੋਂ ਬਾਅਦ ਲੋਕਾਂ ਦੀ ਜਿਹੜੀ ਸਿਹਤ ਸੀਗੀ ਉਹ ਵਿਗੜ ਗਈ। ਤਾਂ ਲੋਕਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਹਸਪਤਾਲ ਦੇ ਵਿੱਚ ਦਾਖਲ ਬਜ਼ੁਰਗ ਮਹਿਲਾ ਮਨਜੀਤ ਕੌਰ ਨੇ ਕਿਹਾ ਕਿ ਗੁਰੂ ਘਰ ਦੇ ਵਿੱਚ ਗਜਰੇਲਾ ਲੈ ਕੇ ਆਏ ਸੀਗੇ, ਪਰਿਵਾਰ ਦੇ ਸਾਰੇ ਮੈਂਬਰਾਂ ਨੇ ਗਜਰੇਲਾ ਖਾਦਾ, ਸਾਰਿਆਂ ਨੇ ਤਿੰਨ ਤਿੰਨ ਚਮਚ ਖਾਦੇ। ਤਾਂ ਸਵੇਰੇ ਅੱਠ ਵਜੇ ਉਹਨਾਂ ਦੇ ਵੱਲੋਂ ਇਹ ਗਜਰੇਲਾ ਖਾਦਾ ਗਿਆ ਸੀਗਾ, ਜਿਸ ਤੋਂ ਬਾਅਦ ਉਹਨਾਂ ਨੂੰ ਉਲਟੀਆਂ ਆਣੀਆਂ ਸ਼ੁਰੂ ਹੋ ਗਈਆਂ। ਤਾਂ ਇਸ ਦੇ ਨਾਲ ਹੀ ਹਸਪਤਾਲ ਦੇ ਵਿੱਚ ਭਰਤੀ ਗੁਰਪ੍ਰੀਤ ਕੌਰ ਨੇ ਦੱਸਿਆ ਕਿ ਉਸਦੀ ਸੱਸ ਗੁਰੂ ਘਰ ਗਈ ਸੀਗੀ, ਉੱਥੋਂ ਗਜਰੇਲਾ ਉਸਦੇ ਵੱਲੋਂ ਲਿਆਂਦਾ ਗਿਆ, ਤਾਂ ਉਸਨੇ ਤੇ ਉਸਦੇ ਬੇਟੇ ਦੇ ਵੱਲੋਂ ਜਦੋਂ ਗਜਰੇਲਾ ਖਾਦਾ ਗਿਆ ਉਸ ਤੋਂ ਬਾਅਦ ਉਹਨਾਂ ਨੂੰ ਉਲਟੀਆਂ ਆਣੀਆਂ ਸ਼ੁਰੂ ਹੋ ਗਈਆਂ। ਤਾਂ ਉਹ ਦਵਾਈ ਲੈਣ ਲਈ ਮੈਡੀਕਲ ਸ਼ਾਪ ਤੇ ਗਏ, ਪਰ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਗਏ, ਜਿਸ ਤੋਂ ਬਾਅਦ ਹਸਪਤਾਲ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਤਾਂ ਗੁਰੂ ਘਰ ਦੇ ਵਿੱਚ ਮਾਘੀ ਦੇ ਮੌਕੇ ਤੇ ਸਮਾਗਮ ਸੀਗਾ, ਤਾਂ ਉੱਥੇ ਹੀ ਇਹ ਗਜਰੇਲਾ ਬਣਾਇਆ ਗਿਆ ਸੀਗਾ, ਗਜਰੇਲਾ ਜਿਹੜਾ ਸੀਗਾ ਉਹ ਵੰਡਿਆ ਗਿਆ ਸੰਗਤ ਦੇ ਵਿੱਚ। ਤਾਂ ਜਿਹੜੇ ਤੀਹ ਤੋਂ ਪੈਂਤੀ ਦੇ ਕਰੀਬ, ਤੀਹ ਤੋਂ ਚਾਲੀ ਦੇ ਕਰੀਬ ਜਿਹੜੇ ਲੋਕ ਨੇ ਉਹ ਉਹਨਾਂ ਦੀ ਸਿਹਤ ਵਿਗੜੀ ਹੈ। ਬੱਚੇ ਤੇ ਬਜ਼ੁਰਗ ਵੀ ਇਸ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤਾਂ ਮਰੀਜ਼ਾਂ ਨੇ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਹੀ ਗਜਰੇਲਾ ਬਣਿਆ ਸੀਗਾ, ਤਾਂ ਉਹਨਾਂ ਦੇ ਵੱਲੋਂ ਇਹ ਗਜਰੇਲਾ ਖਾਦਾ ਗਿਆ ਸੀਗਾ, ਤਾਂ ਉਸ ਤੋਂ ਬਾਅਦ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਵਿਗੜ ਗਈ। ਤਾਂ ਉੱਧਰ ਹੀ ਗੁਰੂ ਘਰ ਦੇ ਮੈਨੇਜਰ ਨੇ ਦੱਸਿਆ ਕਿ ਇਹ ਲੰਗਰ ਦਾ ਪ੍ਰਸ਼ਾਦ ਜਿਹੜਾ ਗੁਰਦੁਆਰੇ ਦੇ ਅੰਦਰ ਵੰਡਿਆ ਗਿਆ ਸੀਗਾ, ਇਹ ਲੰਗਰ ਉਹਨਾਂ ਵੱਲੋਂ ਨਹੀਂ ਸੀਗਾ ਲਗਾਇਆ ਗਿਆ। ਤਾਂ ਕੁਝ ਪਿੰਡ ਦੇ ਹੀ ਜਿਹੜੇ ਲੋਕ ਨੇ ਉਹ ਹਰ ਸਾਲ ਮਾਘੀ ਦੇ ਉੱਤੇ ਪੈਸੇ ਇਕੱਠੇ ਕਰਕੇ ਲੰਗਰ ਲਗਾਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਹੀ ਇਹ ਗਜਰੇਲੇ ਦਾ ਪ੍ਰਸ਼ਾਦ ਵੰਡਿਆ ਗਿਆ ਸੀਗਾ, ਜਿਸ ਨੂੰ ਕੁਝ ਲੋਕ ਘਰ ਲੈ ਗਏ, ਉੱਥੇ ਉਹਨਾਂ ਨੇ ਤੇ ਕੁਝ ਲੋਕਾਂ ਨੇ ਉੱਥੇ ਹੀ ਖਾਧਾ, ਤਾਂ ਕੁਝ ਲੋਕ ਇਸ ਗਜਰੇਲੇ ਦੇ ਪ੍ਰਸ਼ਾਦ ਨੂੰ ਘਰ ਲੈ ਗਏ ਸੀਗੇ। ਤਾਂ ਤਾਂ ਜਿਸ ਤੋਂ ਬਾਅਦ ਉਹਨਾਂ ਦੀ ਸਿਹਤ ਜਿਹੜੀ ਹੈ ਵਿਗੜ ਗਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਨੇਜਰ ਨੇ ਕਿਹਾ ਕਿ ਲੰਗਰ ਦੇ ਇੱਕ ਘੰਟੇ ਬਾਅਦ ਹੀ ਕੁਝ ਲੋਕ ਗੁਰੂ ਘਰ ਆਏ ਤੇ ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੇ ਮੈਂਬਰ ਬਿਮਾਰ ਹੋ ਗਏ ਨੇ, ਤਾਂ ਕਿਰਪਾ ਕਰਕੇ ਗਜਰੇਲਾ ਜਿਹੜਾ ਤੁਸੀਂ ਵੰਡ ਰਹੇ ਹੋ ਇਹਨੂੰ ਨਾ ਵੰਡੋ, ਇਹ ਨਾ ਦਿਓ ਲੋਕਾਂ ਨੂੰ। ਤਾਂ ਜਿਸ ਤੋਂ ਬਾਅਦ ਅਨਾਉਂਸਮੈਂਟ ਵੀ ਕਰਵਾ ਦਿੱਤੀ ਗਈ ਸੀਗੀ।
ਤਾਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਤੀਹ ਤੋਂ ਚਾਲੀ ਦੇ ਕਰੀਬ ਜਿਹੜੇ ਲੋਕ ਨੇ ਉਹ ਬਿਮਾਰ ਹੋਏ ਨੇ। ਗਜਰੇਲੇ ਦਾ ਇੱਥੇ ਪ੍ਰਸ਼ਾਦ ਜਿਹੜਾ ਸੀਗਾ ਉਹ ਵੰਡਿਆ ਗਿਆ ਸੀਗਾ। ਤਾਂ ਇਸ ਦੇ ਨਾਲ ਹੀ ਗੁਰਚਰਨ ਸਿੰਘ ਨੇ ਕਿਹਾ ਕਿ ਅਸੀਂ ਕਿਸੇ ਵੀ ਇਨਸਾਨ ਨੂੰ ਇੱਥੇ ਲੰਗਰ ਲਗਾਉਣ ਦੀ ਇਜਾਜ਼ਤ ਨਹੀਂ ਦਿੱਤੀ ਸੀਗੀ, ਨਾ ਹੀ ਲੋਕਾਂ ਦੇ ਕੋਲ ਪਰਮਿਸ਼ਨ ਸੀਗੀ, ਪਰ ਉਹਨਾਂ ਦੇ ਵੱਲੋਂ ਅਕਸਰ ਜਿੱਦ ਕਰਕੇ ਪ੍ਰਸ਼ਾਦ ਜਿਹੜਾ ਵੰਡਿਆ ਜਾਂਦਾ ਹੈ। ਤਾਂ ਪੁਲਿਸ ਪੁਲਿਸ ਨੂੰ ਇਸ ਦੀ ਜਾਂਚ ਦੇ ਲਈ ਕਿਹਾ ਗਿਆ ਹੈ। ਤਾਂ ਉੱਧਰ ਹੀ ਪੁਲਿਸ ਦਾ ਕਹਿਣਾ ਹੈ ਕਿ ਸਾਰੇ ਜਿਹੜੇ ਮਰੀਜ਼ ਨੇ ਖਤਰੇ ਤੋਂ ਬਾਹਰ ਨੇ, ਟੈਸਟ ਕੀਤੇ ਜਾ ਰਹੇ ਨੇ ਉਹਨਾਂ ਦੇ। ਤਾਂ ਮੌਕੇ ਦਾ ਜਾਇਜ਼ਾ ਵੀ ਪੁਲਿਸ ਦੇ ਵੱਲੋਂ ਲਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜੋ ਵੀ ਜਿਸ ਕਿਸੇ ਦੀ ਵੀ ਲਾਪਰਵਾਹੀ ਸਾਹਮਣੇ ਆਵੇਗੀ ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਤਾਂ ਲੁਧਿਆਣਾ ਤੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਤੀਹ ਤੋਂ ਚਾਲੀ ਦੇ ਕਰੀਬ ਲੋਕ ਜਿਹੜੇ ਨੇ ਬਿਮਾਰ ਹੋ ਗਏ ਨੇ। ਗਜਰੇਲੇ ਦਾ ਪ੍ਰਸ਼ਾਦ ਵੰਡਿਆ ਜਾਂਦਾ ਹੈ। ਪ੍ਰਸ਼ਾਦ ਜਦੋਂ ਇਹਨਾਂ ਲੋਕਾਂ ਨੇ ਖਾਧਾ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਉਲਟੀਆਂ ਤੇ ਦਸਤ ਲੱਗ ਗਏ। ਤਸਵੀਰਾਂ ਹਸਪਤਾਲ ਦੀਆਂ ਦਿਖਾ ਰਹੇ ਹਾਂ, ਜਿੱਥੇ ਇਹਨਾਂ ਮਰੀਜ਼ਾਂ ਨੂੰ, ਇਹਨਾਂ ਲੋਕਾਂ ਨੂੰ ਦਾਖਲ ਕਰਵਾਇਆ ਗਿਆ ਹੈ, ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਪੁਲਿਸ ਦਾ ਬਿਆਨ ਵੀ ਇਸ ਪੂਰੇ ਮਾਮਲੇ ਦੇ ਉੱਤੇ ਸਾਹਮਣੇ ਆਇਆ। ਪੁਲਿਸ ਦਾ ਕਹਿਣਾ ਹੈ ਕਿ ਸਾਰੇ ਮਰੀਜ਼ ਖਤਰੇ ਤੋਂ ਬਾਹਰ ਨੇ, ਤਾਂ ਟੈਸਟ ਵੀ ਕੀਤੇ ਗਏ ਨੇ ਉਹਨਾਂ ਨੇ ਤੇ ਮੌਕੇ ਦਾ ਜਾਇਜ਼ਾ ਵੀ ਉਹਨਾਂ ਦੇ ਵੱਲੋਂ ਲਿਆ ਗਿਆ ਹੈ। ਤਾਂ ਜਿਸ ਕਿਸੇ ਦੀ ਵੀ ਲਾਪਰਵਾਹੀ ਸਾਹਮਣੇ ਆਵੇਗੀ ਤਾਂ ਉਸ ਤੇ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਪਿੰਡ ਦੇ ਸਰਪੰਚ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਅੱਜ ਸੰਗਰਾਂਦ ਤੇ ਨਾ ਲੰਗਰ ਚੱਲਦਾ ਹੁੰਦਾ ਚਾਹ ਦਾ, ਉਹਦੇ ਤੇ ਗਜਰੇਲਾ ਵਰਤਾਇਆ ਗਿਆ ਸੀਗਾ। ਉਹ ਜਿਹਨੇ ਜਿਹਨੇ ਵੀ ਖਾਧਾ ਉਹਨੂੰ ਪ੍ਰੋਬਲਮ ਆਈ ਆ, ਘਬਰਾਹਟ ਹੋ ਰਹੀ ਆ, ਉਲਟੀਆਂ ਆ ਰਹੀਆਂ ਉਹਦੇ ਨਾਲ। ਬਸ ਇਹੀ ਹਾਲਤ ਆ, ਕ੍ਰਿਟੀਕਲ ਜਾਣੀ ਹਾਲਤ ਬੱਚੇ ਦੀ।
ਕਿੰਨੇ ਕੁ ਜਾਣੇ ਸੀ ਤਕਰੀਬਨ ਉੱਥੇ ਪਿੰਡ?
ਹੁਣ ਇਹ ਤਾਂ ਕਹਿ ਨਹੀਂ ਸਕਦੇ, ਬਹੁਤ ਸੰਗਤ ਆਉਂਦੀ ਆ ਮੱਥਾ ਟੇਕਣ, ਹੁਣ ਕਿਹਨੇ ਕਿਹਨੇ ਖਾਧਾ, ਕਾਫੀ ਆ।
ਜੀ ਸਵੇਰੇ ਹਰ ਇੱਕ ਸੰਗਰਾਂਦ ਨੂੰ ਯਾਲੀ ਸਾਹਿਬ ਗੁਰਦੁਆਰੇ ਜਾਂਦੇ ਆ ਜੀ ਮੱਥਾ ਟੇਕਣ, ਤੇ ਉੱਥੋਂ ਪ੍ਰਸ਼ਾਦ ਮਿਲਿਆ ਸਾਨੂੰ ਗਜਰੇਲੇ ਦਾ ਜੀ, ਉਹੀ ਖਾਧਾ ਜੀ ਬਸ।
ਅੱਛਾ ਜੀ। ਅੱਛਾ ਜੀ, ਉਦੋਂ ਬਾਅਦ ਕੀ ਪ੍ਰੋਬਲਮ ਹੋਈ?
ਤੇ ਉਸ ਤੋਂ ਬਾਅਦ ਇਹਨਾਂ ਨੂੰ ਘਬਰਾਹਟ ਹੋਈ ਆ ਤੇ ਉਲਟੀਆਂ ਲੱਗ ਗਈਆਂ ਜੀ, ਲੂਜ ਮੋਸ਼ਨ।
ਕਿੰਨੇ ਕੁ ਪੇਸ਼ੈਂਟ ਉੱਥੋਂ ਆਏ ਨੇ, ਅਹ ਕਿੰਨੇ ਕੁ ਬੰਦੇ?
ਉੱਥੋਂ ਪਤਾ ਨਹੀਂ ਜੀ ਕਿੰਨੇ ਕੁ ਹੋਣਗੇ ਜੀ, ਬਾਕੀ ਸਾਰਾ ਪਿੰਡ ਹੀ ਹੋਊਗਾ ਜੀ ਜਿਹਨੇ ਜਿਹਨੇ ਵੀ ਖਾਧਾ।
ਸਰ ਕੋਈ ਪ੍ਰੋਬਲਮ ਤਾਂ ਆਈ ਨਹੀਂ ਹੈ, ਬਸ ਗੁਰਦੁਆਰਾ ਨਮਸਕਾਰ ਕਰਨ ਤੋਂ ਬਾਅਦ ਹਰੇਕ ਵਾਰੀ ਲੰਗਰ ਲਾਈਦਾ, ਅੱਜ ਤੱਕ ਕੋਈ ਦਿੱਕਤ ਆਈ ਨਹੀਂ ਹੈਗੀ ਇੱਦਾਂ ਦੀ ਮਹਾਰਾਜ ਦੀ ਕਿਰਪਾ ਦੇ ਨਾਲ।
ਕਿਸ ਚੀਜ਼ ਦਾ ਲੰਗਰ ਸੀਗਾ ਜੀ?
ਅੱਜ ਗਜਰੇਲੇ ਦਾ ਲੰਗਰ ਲਾਇਆ ਸੀਗਾ ਤੇ ਜਿਨ੍ਹਾਂ ਤੋਂ ਬਣਾਉਂਦੇ ਸੀਗੇ ਪਤਾ ਨਹੀਂ ਹੁਣ ਰੱਬ ਜਾਣੇ ਉਹਨਾਂ ਤੋਂ ਮਿਸਟੇਕ ਹੋ ਗਈ ਹੋਣੀ ਹੈ।
ਅੱਛਾ ਜੀ। ਤੇ ਹੁਣ ਫਿਰ ਉੱਥੇ ਕੀ ਪ੍ਰੋਬਲਮ ਆਉਣ ਲੱਗੀ?
ਉਸ ਤੋਂ ਬਾਅਦ ਪ੍ਰੋਬਲਮ ਆਈ ਤਕਰੀਬਨ ਸਾਰੇ ਪਿੰਡ ਨੂੰ ਤੇ ਸਾਰੇ ਕਿਸੇ ਲੂਜ਼ ਮੋਸ਼ਨ ਲੱਗ ਗਿਆ ਸੀ, ਵੋਮਟਿੰਗ ਵਗੈਰਾ, ਠੀਕ ਹੈ ਜੀ। ਤੇ ਸਾਰੇ ਆਪਣਾ ਆਪਣਾ ਸਾਰੇ ਇੱਧਰੋਂ ਭੱਜੇ ਦੌੜ, ਕੋਈ ਛੋਟੇ ਮਤਲਬ ਪਿੰਡ ਡਾਕਟਰ ਨੂੰ ਦਿਖਾ ਰਿਹਾ ਸੀਗਾ, ਕੋਈ ਕਿਤੇ ਦਿਖਾ ਰਿਹਾ ਸੀਗਾ। ਉਹ ਤਕਰੀਬਨ ਸਾਨੂੰ ਰਘੂਨਾਥ ਨੇੜੇ ਪੈ ਰਿਹਾ ਸੀਗਾ, ਲਾਗੇ ਛਾਗੇ ਤਕਰੀਬਨ ਪਿੰਡਾਂ ਦੇ ਸਾਰੇ ਇੱਥੇ ਹੀ ਆ ਰਹੇ ਨੇ।
ਤੇ ਤੁਹਾਡਾ ਪਿੰਡ ਵੀ ਉਹੀ ਹੈ ਜੀ?
ਮੇਰਾ ਪਿੰਡ ਵੀ ਉਹੀ ਹੈ ਜੀ।
ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਬਲਮ?
ਹਾਂਜੀ ਹਾਂਜੀ ਹਾਂਜੀ, ਸੰਗਰਾਂਦ ਵਾਲੇ ਦਿਨ ਹੁੰਦੀ ਹੈ ਸਰ ਇਹ ਵਾਲੀ ਕਲਾਂ ਜੀ।
ਕਿਹੜਾ ਪਿੰਡ? ਕਿਹੜਾ ਪਿੰਡ ਹੈ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਿਰਪਾਲ ਸਿੰਘ।
ਗੁਰਦੁਆਰੇ 'ਚ ਮੈਂਬਰ ਵੀ ਤੁਸੀਂ?
ਨਹੀਂ, ਮੈਂ ਸਰ ਬਲਕਾਸ ਬਲਕਾਸ ਸਾਹਿਬ ਜੀ ਦਾ ਮੈਂਬਰ ਹਾਂ ਜੀ ਮੈਂ।
ਹੈ ਜੀ।
ਮੈਂ ਮੈਂਬਰ ਆ ਜੀ, ਮੈਂ ਗੁਰਦੁਆਰੇ ਦਾ ਮੈਂਬਰ ਨਹੀਂ, ਗੁਰਦੁਆਰੇ ਦਾ ਚਲੋ।
ਤੁਹਾਡਾ ਆਏ ਨੇ?
ਅੱਜ ਨਾ ਮਤਲਬ ਤੀਹ ਤੋਂ ਜ਼ਿਆਦਾ ਪੇਸ਼ੈਂਟ ਆਏ ਆ ਆਪਣੇ ਗੁਰਦੁਆਰੇ ਛੇਵੇਂ ਪਾਤਸ਼ਾਹ ਦਾ ਯਾਲੀ ਕਲਾਂ 'ਚ ਜਿਹੜਾ ਹੈਗਾ ਵਾ, ਤੇ ਲੰਗਰ ਤੋਂ ਬਾਅਦ ਫੂਡ ਪੋਇਜ਼ਨਿੰਗ ਹੋਈ ਇਹਨਾਂ ਪੇਸ਼ੈਂਟ ਨੂੰ।
ਕਿਹੜਾ ਲੰਗਰ ਲੱਗਿਆ ਸੀ ਉੱਥੇ?
ਤੇ ਗਜਰੇਲੇ ਦਾ ਸੀਗਾ, ਬਾਕੀ ਲੰਗਰ ਪ੍ਰਸ਼ਾਦ ਜੋ ਆਪਣਾ ਚੱਲਦਾ ਉਹ ਸੀਗਾ। ਸੋ ਮੋਸਟ ਲਾਈਕਲੀ ਜੋ ਮੈਨੂੰ ਲੱਗਦਾ ਪਿਆ, ਕੋਈ ਖੋਏ ਦੇ ਵਿੱਚ ਕੋਈ ਅਡਲਟਰੇਸ਼ਨ ਹੋਵੇ ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਆ, ਕਿਉਂਕਿ ਜਿੰਨੇ ਵੀ ਪੇਸ਼ੈਂਟ ਆ ਰਹੇ ਆ, ਹਰ ਬੰਦੇ ਦਾ loose motion, pain abdomen, vomiting, diarrhoea, ਇਹ ਸਾਰੇ ਪੇਸ਼ੈਂਟ ਨੂੰ ਹੈਗਾ ਵਾ।
ਤੇ ਹੁਣ ਤੱਕ ਕਿਵੇਂ, ਸਟੇਬਲ ਨੇ ਸਾਰੇ ਪੇਸ਼ੈਂਟ?
ਨਹੀਂ, ਸਾਰੇ ਪੇਸ਼ੈਂਟ ਤਾਂ ਰਾਈਟ now ਤਾਂ ਸਵੀਅਰ ਪ੍ਰੋਬਲਮ ਦੇ ਵਿੱਚ ਆਏ ਆ, ਵੀ ਡੀਹਾਈਡਰੇਸ਼ਨ ਵੀ ਆ, ਕਿਸੇ ਦਾ ਬੀਪੀ ਲੋ ਆ। ਸੋ ਇਹਨਾਂ ਨੂੰ ਰੈਗੂਲਰ ਆਪਾਂ ਮੋਨੀਟਰ ਕਰ ਰਹੇ ਆ। ਲਾਸਟ ਬਾਰਾਂ ਵਜੇ ਤੋਂ ਸਟਾਰਟ ਹੋਏ ਆ, ਤਿੰਨ ਵਜੇ ਤੱਕ ਲਗਾਤਾਰ ਪੇਸ਼ੈਂਟ ਆ ਰਹੇ ਆ। ਆ ਤੁਹਾਡੇ ਸਾਹਮਣੇ ਪੰਜ ਸੱਤ ਪੇਸ਼ੈਂਟ ਇੱਥੇ ਆ, ਪੱਚੀ ਤੀਹ ਪੇਸ਼ੈਂਟ ਉੱਪਰ ਐਡਮਿਟ ਹੋਏ ਹੋਏ ਆ।